ਇੱਕ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮੋਰਚੇ ਉੱਤੇ ਬੈਠੇ ਨੇ ਅਤੇ ਮਰਨ ਵਰਤ ਸ਼ੁਰੂ ਕੀਤਾ ਹੋਇਆ ਹੈ, ਦੂਜੇ ਪਾਸੇ ਸਰਵਣ ਸਿੰਘ ਪੰਧੇਰ ਕਿਸਾਨ ਆਗੂ ਨੇ, ਜਿਨ੍ਹਾਂ ਦੇ ਵੱਲੋਂ Delhi ਜਾਣ ਦਾ ਐਲਾਨ ਕਰ ਦਿੱਤਾ ਗਿਆ। ਛੇ ਦਸੰਬਰ ਤੋਂ ਪਹਿਲੇ ਜਥੇ ਦੀ ਰਵਾਨਗੀ ਹੋਵੇਗੀ। ਇਹ ਜਥਾ ਮਰਜੀਵੜਿਆਂ ਦਾ ਹੋਵੇਗਾ ਜੋ ਮਰਨ ਲਈ ਤਿਆਰ ਰਹਿਣਗੇ ਅਤੇ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਦਿਨ ਦੇ ਵਿੱਚ ਪੈਦਲ ਸਫ਼ਰ ਕਰਿਆ ਕਰਨਗੇ Delhi ਜਾਣ ਦੇ ਲਈ ਅਤੇ ਰਾਤ ਨੂੰ ਉੱਥੇ ਹੀ ਸੜਕ ਦੇ ਉੱਤੇ ਸੌਂ ਜਾਇਆ ਕਰਨਗੇ। ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਜਥੇ ਵੱਖੋ ਵੱਖਰੇ ਦਿਨਾਂ ਦੇ ਤੌਰ ਤੇ ਭੇਜੇ ਜਾਇਆ ਕਰਨਗੇ ਤਾਂ ਜੋ ਪੈਦਲ ਮਾਰਚ ਕਰਕੇ Delhi ਪਹੁੰਚਿਆ ਜਾ ਸਕੇ, ਕਿਉਂਕਿ ਰਵਨੀਤ ਸਿੰਘ ਬਿੱਟੂ ਨੇ ਆਖਿਆ ਸੀ ਕਿ ਜੇਕਰ ਕਿਸਾਨ ਪੈਦਲ Delhi ਜਾਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਕੋਈ ਨਹੀਂ ਰੋਕੇਗਾ। ਤਾਂ ਇਸ ਨੂੰ ਲੈ ਕੇ ਹੁਣ ਕਿਸਾਨਾਂ ਨੇ ਨਵੀਂ ਰਣਨੀਤੀ ਤਿਆਰ ਕੀਤੀ ਹੈ ਅਤੇ ਪਹਿਲਾ ਜਥਾ ਛੇ ਤਰੀਕ ਨੂੰ ਰਵਾਨਾ ਹੋਵੇਗਾ, ਜਿਸ ਦੇ ਲਈ ਸਰਵਣ ਸਿੰਘ ਪੰਧੇਰ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਕੀ ਹੁਣ ਕਿਸਾਨਾਂ ਦੀ ਇਸ ਤਰ੍ਹਾਂ ਦੀ ਜੋ ਰਣਨੀਤੀ ਹੈ ਇਸ ਨੂੰ ਸਫਲ ਹੋਣ ਦਿੱਤਾ ਜਾਵੇਗਾ? ਕੀ ਕਿਸਾਨਾਂ ਦੇ ਇਸ ਤਰ੍ਹਾਂ ਪੈਦਲ ਮਾਰਚ ਕਰਨ ਤੇ ਪੈਦਲ Delhi ਪਹੁੰਚਣ ਦੇ ਉੱਤੇ ਕੋਈ ਰੋਕ ਨਹੀਂ ਹੋਵੇਗੀ? ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਹੈ, ਹਰਿਆਣਾ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਤਾਂ ਅਜੇ ਤੱਕ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਅੱਗੇ ਵਧਣ ਦੀ ਮਨਜ਼ੂਰੀ ਨਹੀਂ ਦਿੱਤੀ ਗਈ ਸੀ। ਪਰ ਹੁਣ ਕਿਸਾਨਾਂ ਨੇ ਜੋ ਨਵੀਂ ਰਣਨੀਤੀ ਪੈਦਲ ਮਾਰਚ ਕਰਕੇ, ਪੈਦਲ ਯਾਤਰਾ ਕਰਕੇ Delhi ਪਹੁੰਚਣ ਦਾ ਨਵਾਂ ਐਲਾਨ ਕੀਤਾ, ਨਵਾਂ ਰਾਹ ਲੱਭਿਆ, ਇਹ ਕਿੰਨਾ ਸਫਲ ਹੁੰਦਾ ਇਸ ਦੇ ਉੱਤੇ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਪਰ ਆਮ ਆਦਮੀ ਪਾਰਟੀ ਦੀ ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਭਾਜਪਾ ਦੀ ਸਰਕਾਰ ਹੈ। ਕੀ ਇਹ ਸਰਕਾਰਾਂ ਵੀ ਮਨਜ਼ੂਰੀ ਦੇਣਗੀਆਂ? ਕਿਉਂਕਿ ਰਸਤਾ ਖੋਲ੍ਹਣ ਦੇ ਦਾਅਵੇ ਤਾਂ ਹੁਣ ਦੋਵਾਂ ਸਰਕਾਰਾਂ ਦੇ ਵੱਲੋਂ ਕੀਤੇ ਗਏ ਨੇ। ਜੇ ਰਸਤਾ ਖੁੱਲ੍ਹਦਾ ਹੈ ਤਾਂ ਫਿਰ ਕੀ ਕਿਸਾਨ ਪੈਦਲ ਹੁਣ Delhi ਪਹੁੰਚਣ ਦਾ ਜੋ ਉਹਨਾਂ ਨੇ ਨਵਾਂ ਰਸਤਾ ਲੱਭਿਆ ਉਹ ਮਨਜ਼ੂਰ ਸਰਕਾਰਾਂ ਨੂੰ ਹੋਵੇਗਾ? ਇਸ ਦੇ ਨਾਲ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਅੱਗੇ ਰੱਖਦੇ ਰਹਾਂਗੇ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ।